ਟਾਈਮ ਸੀ ਬਾਹਰ ਗਏ ਹੋਏ ਸੀ, ਮਤਲਬ ਉੱਠੇ ਸੀਗੇ ਤੇ ਇਸ ਕਰਕੇ ਬਚਾਅ ਹੋ ਗਿਆ।
ਹੂੰ
ਜੇ ਅੰਦਰ ਸੁੱਤੇ ਹੁੰਦੇ ਤੇ ਸੁੱਤੇ ਹੀ ਰਹਿ ਜਾਣਾ ਸੀ ਤੇ ਡਿੱਗ ਜਾਣਾ ਸੀ ਛੱਤ।
ਜਾਨੀ ਨੁਕਸਾਨ ਹੋ ਸਕਦਾ।
ਹਾਂ, ਤੇ ਹੁਣ ਇਹ ਕਾਰਨ ਆ ਕਿ ਸਾਨੂੰ ਪਿਲਸਣ ਪਿਲਸਣ ਮਿਲਦੀ ਆ, ਉਹਦੇ ਨਾਲ ਟਾਈਮ ਪਾਸ ਕਰਦੇ ਆ।
ਹੂੰ ਹੂੰ
ਬਾਕੀ ਸਾਡੇ ਕੋਲ ਜਾਇਦਾਦ ਹੋਰ ਕੋਈ ਵੀ ਕਮਾਈ ਨਹੀਂ ਹੈਗੀ। ਤੇ ਜੇ ਸਰਕਾਰ ਦਊਗੀ ਤਾਂ ਮਕਾਨ ਸਾਡੇ ਬਣਨਗੇ, ਜੇ ਸਰਕਾਰ ਨਾ ਦਊਗੀ ਸਾਡੇ ਮਕਾਨ ਇੱਦਾਂ ਹੀ ਰਹਿਣੇ, ਸਾਡੇ
ਹੂੰ
ਪੁੱਛਣ ਵੀ ਨਹੀਂ ਆਇਆ ਜੀ।
ਕੋਲ ਨਹੀਂ ਬਣਨੇ।
ਹੂੰ
ਨਹੀਂ ਜੀ, ਕੋਈ ਪੁੱਛਣ ਵੀ ਨਹੀਂ ਆਇਆ। ਸਰਬਜੀਤ ਮੈਡਮ ਆ ਪਾਤੜਾਂ ਤੋਂ, ਉਦੋਂ ਉਹ ਆਏ ਸੀਗੇ, ਵੀਡੀਓ ਪਾਈ ਸੀ ਹਫ਼ਤੇ ਬਾਅਦ ਜਦੋਂ ਡਿੱਗਿਆ ਉਹ ਆਏ ਸੀ। ਚਲੋ ਫਾਰਮ ਫੋਰਮ ਭਰੇ, ਪਰ ਉਸ ਤੋਂ ਬਾਅਦ ਚ ਵੀ ਕਿਸੇ ਨੇ ਨਹੀਂ ਪੁੱਛਿਆ ਹੈਗਾ।
ਵੀ ਸਾਰੀਆਂ ਸਰਕਾ ਜਿਹੜੀਆਂ ਸਰਕਾਰੀ ਸਹੂਲਤਾਂ ਆਪਣੇ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ, ਗਰੀਬ ਵਰਗ ਦੇ ਹਰ ਇੱਕ ਇਨਸਾਨ ਨੂੰ ਜਿਹੜੀਆਂ ਮਿਲ ਰਹੀਆਂ ਸਰਕਾਰ ਵੱਲੋਂ, ਉਹਦੇ ਤੋਂ ਵਾਂਝੇ ਹੋ ਤੁਸੀਂ ਹੁਣ?
ਹਾਂਜੀ, ਬਿਲਕੁਲ ਵਾਂਝੇ ਸਰ, ਕੋਈ ਸਰਕੋ- ਸਹੂਲਤ ਨਹੀਂ ਹੈਗੀ ਸਾਨੂੰ ਜੀ। ਅ ਡਿੱਗਣ ਤੋਂ ਬਾਅਦ ਚ ਵੀ ਸਹੂਲਤ ਨਹੀਂ, ਪਹਿਲਾਂ ਤਾਂ ਮਿਲਣੀ ਕਿਸੇ, ਹੁਣ ਵੀ ਨਹੀਂ ਕੋਈ ਪੁੱਛਣ ਆਇਆ ਜੀ।
ਹੂੰ
ਪੰਦ- ਇੱਥੇ ਨਾ ਸਰ ਦਵਾਈਆਂ ਪਈਆਂ ਸੀ, ਸੁਸਾਇਟੀ ਹੈ, ਖਾਦ ਦਵਾਈਆਂ ਸਾਰਾ ਕੁਝ।
ਹੂੰ ਹੂੰ
ਮਤਲਬ ਇੱਥੇ ਇੰਨਾ ਹੀ ਸਮੈਲ ਸੀ, ਪੰਦਰਾਂ ਦਿਨ ਦਾ ਹੀ ਸੌਂ ਕੇ ਨਹੀਂ ਦੇਖਿਆ, ਸਮੈਲ ਆਉਂਦੀ ਸੀ ਸਾਰੇ ਪਾਸੇ, ਪਰ ਮਜਬੂਰੀ ਸੀ, ਰਹਿਣਾ ਪੈ ਰਿਹਾ ਸਾਨੂੰ।
ਅੱਛਾ।
ਪੰਦਰਾਂ ਦਿਨ ਦਾ ਹੀ ਸੌਂ ਕੇ ਨਹੀਂ ਦੇਖਿਆ ਜੀ, ਇਹ ਕਦੇ ਬਾਹਰ ਨਿਕਲ ਜਾਏ, ਮਤਲਬ ਸਮੈਲ ਹੀ ਇੰਨੀ ਗੰਦੀ ਆ ਰਹੀ ਇੱਥੇ।
ਹੂੰ
ਇਹ ਸੁਸਾਇਟੀ ਹੈ, ਮਤਲਬ ਖਾਦ ਦਵਾਈਆਂ ਪੁਰਾਣੀਆਂ ਡੇਟ ਲੱਗੀ, ਕੁਝ ਵੀ ਸਾਨੂੰ ਨਹੀਂ ਪਤਾ ਬਈ।
ਹੂੰ
ਸਮੈਲ ਹੀ ਕੋਈ ਡੇਲੀ ਫਰਸ਼ ਦੋ ਵਾਰੀ ਤਾਂ ਫਰਸ਼ ਧੋਂਦੇ ਰਹੇ ਹਾਂ ਅਸੀਂ ਪੰਦਰਾਂ ਦਿਨ ਬਾਅਦ ਬਸ।
ਹੂੰ ਤੁਹਾਨੂੰ ਉਦਣ ਤੋਂ ਇੱਥੇ ਸਮਾਨ ਰੱਖਣਾ ਪੈ ਗਿਆ ਤੇ ਤੁਸੀਂ ਆਪਣਾ ਰੋਟੀ ਪਾਣੀ ਵੀ ਫਿਰ ਇੱਥੇ ਹੀ ਤਿਆਰ ਕਰ ਰਹੇ ਹੋ ਸਾਰਾ ਕੁਝ ਉਦਣ ਦਾ?
ਹਾਂਜੀ, ਇੱਥੇ ਹੀ ਰੱਖਿਆ। ਇੱਥੇ ਹੀ ਬਣਾਉਂਦੇ ਆ, ਇੱਥੇ ਹੀ ਤਿਆਰ ਕਰ ਦਿਆਂਗੇ, ਇੱਥੇ ਹੀ ਤਿਆਰ ਕਰਦੇ ਹਾਂ ਅਸੀਂ।
ਹਾਂਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ News Time Patran, ਮੈਂ ਬਲਵਿੰਦਰ ਸਿੰਘ ਕਾਹਨਗੜ੍ਹ। ਇਸ ਵਕਤ ਅਸੀਂ ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਤੇਈਪੁਰਾ ਦੇ ਵਿੱਚ ਮੌਜੂਦ ਹਾਂ। ਇੱਕ ਪਿਛਲੇ ਤਿੰਨ ਮਹੀਨਿਆਂ ਤੋਂ ਪਰਿਵਾਰ ਪੀੜਤ ਹੈ। ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹਨਾਂ ਦੇ ਘਰ ਦੀ ਜਿਹੜੀ ਹੈ ਉਹ ਛੱਤ ਬਾਰਿਸ਼ ਦੇ ਪਾਣੀ ਦੇ ਨਾਲ ਡਿੱਗ ਗਈ ਸੀ ਤੇ ਉਸ ਦਿਨ ਤੋਂ ਲੈ ਕੇ ਜਿਹੜਾ ਪਰਿਵਾਰ ਆ ਉਹ ਇੱਥੇ ਨਾਲ ਲੱਗਦੀ ਸਰਕਾਰੀ ਬਿਲਡਿੰਗ ਦੇ ਵਿੱਚ ਰਹਿਣ ਵਾਸਤੇ ਮਜਬੂਰ ਹੈ। ਉਹਨੇ ਇੰਨਾ ਲੰਮਾ ਸਮਾਂ ਬੀਤਣ ਦੇ ਬਾਵਜੂਦ ਵੀ ਹਜੇ ਤੱਕ ਸਰਕਾਰ ਵੱਲੋਂ, ਵਿਭਾਗ ਵੱਲੋਂ ਜਿਹੜੀ ਇਹਨਾਂ ਦੀ ਕੋਈ ਵੀ ਜਿਹੜੀ ਸਹਾਇਤਾ ਨਹੀਂ ਕੀਤੀ ਗਈ। ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆਂ, ਮਸਲਾ ਜਾਣਦੇ ਆਂ ਵੀ ਕੀ ਸੀਗਾ। ਕੀ ਨਾਮ ਹੈ ਬਾਪੂ?
ਮੇਰਾ ਨਾਮ ਅਮਰਜੀਤ ਹੈ ਜੀ।
ਹਾਂਜੀ, ਇਹ ਤੁਸੀਂ ਕਿੰਨੇ ਚਿਰ ਤੋਂ ਪੀੜਤ ਹੋ, ਕਿੰਨਾ ਟਾਈਮ ਹੋ ਗਿਆ ਛੱਤ ਡਿੱਗੀ ਨੂੰ, ਕੀ ਗੱਲਬਾਤ ਸੀ?
ਆਹ ਦੋ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਜਦੋਂ ਬਾਰਿਸ਼ਾਂ ਪੈਂਦੀਆਂ ਨਾ ਉਦੋਂ ਛੱਤ ਡਿੱਗ ਗਈ।
ਹੂੰ ਅੱਛਾ ਜੀ।
ਤੇ ਫਿਰ ਅਸੀਂ ਇੱਧਰ ਬਾਹਰ ਸਮਾਨ ਕੱਢਿਆ ਮਤਲਬ ਉਹਦਾ,
ਹੂੰ
ਔਰ ਸਟੋਰ ਖਾਤ ਵਾਲੇ ਦੇ ਵਿੱਚ ਮੁੰਡਾ ਗਿਆ, ਅਸੀਂ ਇੱਥੇ ਆ ਗਲੀ ਜਿਹੀ 'ਚ ਰੱਖਿਆ ਸਮਾਨ ਤਰਪਾਲ ਪਾ ਕੇ।
ਅੱਛਾ ਜੀ।
ਅਤੇ ਅਜੇ ਤੱਕ ਕੋਈ ਮਤਲਬ ਸਹੂਲਤ ਨਹੀਂ ਕੋਈ ਮਿਲੀ, ਜੇ ਮਿਲੂਗੀ ਸਹੂਲਤ ਤਾਂ ਫੇਰ ਹੀ ਬਣਾਵਾਂਗੇ ਮਤਲਬ।
ਹੂੰ।
ਅਤੇ ਸਾਡੇ ਕੋਲ ਕਮਾਈ ਦਾ ਧੰਦਾ ਵੀ ਕੋਈ ਨਹੀਂ ਹੈਗਾ, ਇੱਕ ਜਿਹੜੀ ਪਿਲਸਣ ਆਉਂਦੀ ਆ ਉਹਦੇ ਨਾਲ ਹੀ ਟਾਈਮ ਪਾਸ ਕਰ।
ਅੱਛਾ, ਕੋਈ ਜ਼ਮੀਨ ਜਾਇਦਾਦ ਵਗੈਰਾ ਨਹੀਂ ਹੈਗੀ ਤੁਹਾਡੇ ਕੋਲ?
ਕੋਈ ਜ਼ਮੀਨ ਜਾਇਦਾਦ ਕੁਛ ਨਹੀਂ ਹੈ, ਜਿਹੜੀ ਪਿਲਸਣ ਆਉਂਦੀ ਆ ਉਹਦੇ ਨਾਲ ਹੀ ਟਾਈਮ ਪਾਸ ਕਰਦੇ ਆ, ਬਾਕੀ ਕਮਾਈ ਕੋਈ ਨਹੀਂ ਹੈ।
ਹੂੰ। ਅੱਛਾ ਜੀ। ਕਿੰਨੇ ਮਕਾਨ ਸੀ ਤੁਹਾਡੇ ਕੋਲ?
ਮਕਾਨ ਤਾਂ ਆਹ ਤਿੰਨ ਚਾਰ ਸੀਗੇ ਮਤਲਬ, ਅਤੇ
ਹੂੰ।
ਕਮਰੇ ਤਿੰਨ ਚਾਰ ਸੀਗੇ,
ਤਿੰਨ ਚਾਰ ਕਮਰੇ, ਅਤੇ ਇੱਧਰ ਮਤਲਬ ਮੈਂ ਰਹਿ ਰਿਹਾ ਹਾਂ, ਇੱਧਰ ਉਹ ਦੂਜਾ ਮੁੰਡਾ ਰਹਿ ਰਿਹਾ ਸੀ, ਵੱਖਰੇ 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 ਆ ਮਤਲਬ।
ਠੀਕ ਆ, ਉਹ ਅਲੱਗ ਨੇ ਤੁਹਾਡੇ ਨਾਲ?
ਅਤੇ ਉਹ ਅਲੱਗ ਅਲੱਗ ਨੇ, ਅਤੇ ਮਤਲਬ ਮਕਾਨ ਉਹ ਉਹ ਵੀ ਡਿੱਗ ਗਏ, ਉਹ ਵੀ ਡਿੱਗ ਗਿਆ।
ਹੂੰ। ਅੱਛਾ।
ਹਾਂ, ਅਤੇ ਉਹ ਕੁਦਰਤੀ ਉਹ ਅੰਦ- ਇੱਥੇ ਹੀ ਅਸੀਂ ਇੱਧਰ।
ਇਹ ਦਿਨ ਦੇ ਸਮੇਂ ਡਿੱਗੀ ਛੱਤ ਜਾਂ ਰਾਤ ਨੂੰ?
ਹੈਂ, ਤੜਕੇ ਨਾ ਚਾਹ ਚੂਹ ਪੀਵੀ ਜੀ ਜਦੋਂ, ਅਤੇ
ਸਵੇਰੇ ਸਾਢੇ ਨੌ ਵਜੇ।
ਹੂੰ ਹੂੰ।
ਮੀਂਹ ਪੈ ਰਿਹਾ ਸੀਗਾ, ਅਤੇ ਉਹ ਆ ਬਹੂ ਜਿਹੜੀ ਆ ਨਾ, ਇਹ ਉੱਤੇ ਬਾਟੇ ਰੱਖਦੀ ਆ ਪਾਣੀ ਵਾਲੇ, ਕਿਤੇ ਬਾਲਟੀ ਰੱਖਦੀ, ਕਿਤੇ ਬਾਟਾ ਰੱਖਦੀ ਆ, ਅਤੇ ਉਹ ਉੱਤੋਂ ਛੱਤ ਨਾ ਮਾੜੀ ਜਿਹੀ ਥੱਲੇ ਆਈ, ਮੁੰਡੇ ਨੇ ਨਾ ਉਹਨੂੰ ਧੱਕਾ ਮਾਰਿਆ
ਜੀ। ਹੂੰ ਹੂੰ। ਹੂੰ।
ਵੀ ਛੱਤ ਮਤਲਬ ਥੱਲੇ ਨੂੰ ਆਉਣ ਡਈ, ਉਹਨੇ ਕਿਤੇ ਦੇਖ ਲਈ। ਅਤੇ ਮੈਂ ਬਾਹਰ ਖੜ੍ਹਾ ਇਸ ਤਰ੍ਹਾਂ ਉੱਠੇ ਉਹਦੇ, ਅਤੇ ਮੈਂ ਕਿਹਾ ਤੂੰ ਇਹਨੂੰ ਧੱਕਾ ਕਿਉਂ ਮਾਰਿਆ? ਕਹਿੰਦਾ ਉਹ ਉਹ ਗਿਰਨ ਲੱਗੀ ਛੱਤ। ਮੈਂ ਤਾਂ ਨੂੰ ਵੇਖਿਆ, ਮੈਂ ਕਿਹਾ ਉਹ ਥੱਲੇ ਤਾਂ ਆਇਆ, ਇਸ ਤਰ੍ਹਾਂ ਹੀ ਕਿਹਾ ਤਾਂ ਨਾਲ ਦੀ ਨਾਲ ਥੱਲੇ ਡਿੱਗ ਪਿਆ। ਬਚੇ ਹੀ ਮਸਾਂ, ਮਤਲਬ ਜੇ ਨਾ ਉੱਠਦੇ ਤਾਂ ਫਿਰ ਥੱਲੇ ਹੀ ਆ ਜਾਣਾ ਸੀ।
ਹੂੰ। ਜੇ ਕਿਤੇ ਸੁੱਤੇ ਹੁੰਦੇ ਤਾਂ ਥੱਲੇ ਆ ਜਾਣਾ।
ਸੁੱਤੇ ਹੁੰਦੇ, ਦਿਨ ਦਿਨ ਨਾ ਨਾ ਚੜ੍ਹਦਾ ਫਿਰ
ਹੂੰ।
ਇਕੱਤੀ ਸਤੰਬਰ ਦੀ ਗੱਲ,
ਥੱਲੇ ਹੀ ਆ ਜਾਣਾ ਸੀ।
ਦਸੰਬਰ ਹੀ ਅਗਸਤ।
ਹੂੰ।
ਦਿਨ ਚੜ੍ਹਿਆ, ਉੱਠੇ, ਚਾਹ ਚੂਹ ਬਣਾਈ, ਤਾਂ
ਇਕੱਤੀ ਅਗਸਤ
ਹਾਂ, ਅਗਸਤ, ਅਗਸਤ ਦੀ ਗੱਲ ਹੈ।
ਕਰਕੇ ਬਚ ਗਏ।
ਇੱਥੇ ਫਿਰ ਕੋਈ ਅਧਿਕਾਰੀ ਆਇਆ ਦੇਖਣ ਵਾਸਤੇ ਜਾਂ ਕਿਵੇਂ?
ਇੱਥੇ ਫਿਰ ਅਗਲੇ ਦਿਨ ਇਹ ਆਪਣੇ ਪਾਤੜਾਂ ਤੋਂ ਨਾ ਮੈਡਮ ਸੀਗੀ,
ਹੂੰ।
ਹੈ ਇਕੱਤੀ
ਤਹਿਸੀਲ ਤਹਿਸੀਲ 'ਚੋਂ ਆਏ ਮਤਲਬ।
ਹੂੰ।
ਉਸ ਤੋਂ ਬਾਅਦ ਫੇਰ ਆਏ ਉਹ, ਮਤਲਬ ਆਪਦਾ ਸਾਰਾ ਕੁਝ ਵੇਖ ਕੇ ਫੋਟੋ ਫਾਟਾ ਸਾਰਾ ਕੁਝ ਲੈ ਗਏ ਮਤਲਬ।
ਠੀਕ ਆ।
ਹਾਂ, ਅਤੇ ਮੁੜ ਕੇ ਅਜੇ ਤੱਕ ਪੈਸੇ ਤਾਂ ਆਏ ਨਹੀਂ। ਉਹ ਸਾਰੇ ਖਾਤੇ ਖੂਤੇ ਵੀ ਮੰਗਾਏ ਉਹਨਾਂ ਨੇ, ਆ ਲੈ ਗਏ ਆ ਬੈਂਕ ਖਾਤਾ ਅਤੇ ਆਧਾਰ ਕਾਰਡ ਦੀ ਫੋਟੋ ਜਿਹੜੇ ਸਾਰਾ ਕੁਝ ਲੈ ਗਏ ਨੇ, ਅਤੇ ਅਜੇ ਤੱਕ ਪ-
ਹੂੰ। ਹੂੰ। ਠੀਕ ਆ। ਤੁਹਾਡੇ ਡਾਕੂਮੈਂਟ ਵਗੈਰਾ ਲੈ ਲਏ ਉਹਨਾਂ ਨੇ ਵੀ ਹਜੇ ਤੱਕ ਕੋਈ
ਸਾਰੇ ਲੈ ਲਏ।
ਹਾਂ, ਉਹ ਸਾਰਾ ਕੁਝ ਜੋ ਕੁਝ ਲੈਣਾ ਸੀ ਲਿਆ, ਅਤੇ ਅਜੇ ਤੱਕ ਆਏ ਨਹੀਂ ਮਤਲਬ।
ਸਹੂਲਤ ਆ ਜਿਹੜੀ ਉਹ ਨਹੀਂ ਮਿਲੀ? ਹੂੰ।
ਹਾਂ, ਠੀਕ ਆ।
ਠੀਕ ਆ। ਹਾਂਜੀ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਇੱਥੇ ਦੇ।
ਅੱਛਾ, ਤੁਹਾਡਾ ਵੀ ਨਾਲ ਲੱਗਦਾ ਮਕਾਨ ਸੀਗਾ?
ਹਾਂਜੀ, ਇਹ ਨਾਲ ਦਾ ਮੇਰਾ ਸੀ, ਇੱਧਰ ਇਹ ਮੰਮੀ ਡੈਡੀ ਮਤਲਬ ਰਹਿੰਦੇ, ਚਾਚਾ ਜੀ ਮੇਰੇ।
ਠੀਕ ਹੈ। ਇਹ ਇਕੱਠੀ ਛੱਤ ਡਿੱਗੀ ਹੈ ਸਾਰੇ ਮਕਾਨਾਂ ਦੀ ਜਾਂ ਕੋਈ ਵੱਖੋ ਵੱਖ?
ਹਾਂਜੀ, ਇਕੱਠੀ ਡਿੱਗੀ ਹੈ ਜੀ ਸਾਡੇ।
ਅੱਛਾ।
ਮਤਲਬ ਇਹ ਤੇ ਤਿੰਨ ਕਮਰੇ, ਇੱਕ ਬਰਾਂਡਾ ਲਾ ਲਓ, ਇਹ ਡਾਟ ਅੱਡ ਅੱਡ ਪੈ ਰਹੀ ਹੈ ਸਾਰਿਆਂ ਦੀ, ਤੇ ਜੇ ਮੰਨ ਲਓ ਇਕੱਠਾ ਹੁੰਦਾ ਤਾਂ ਸਾਰੇ ਮਰ ਜਾਣੇ ਸੀ ਥੱਲੇ ਉਦੋਂ।
ਹੂੰ। ਅੱਛਾ।
ਪਰ ਇੱਥੋਂ ਮੈਂ ਕੱਢ ਕੇ ਤਾਂ ਇੱਥੇ ਹੀ ਲੈ ਗਿਆ ਇਹਨਾਂ ਨੂੰ, ਕੱਢ ਕੇ ਤਾਂ ਉਹਨੂੰ ਸਾਰਾ ਥੱਲੇ ਗਏ।
ਹੂੰ। ਸਵੇਰ ਦਾ ਸਮਾਂ ਸੀ?
ਹਾਂ, ਸਾਢੇ ਕੁ ਨੌ ਵਜੇ ਦੀ ਗੱਲ ਹੈ ਜੀ,
ਸਵੇਰ ਦਾ ਚਾਹ ਚੂਹ ਪੀਂਦੇ ਜਦੋਂ
ਸਾਢੇ ਕੁ
ਸਵੇਰ ਦੇ
ਉਦੋਂ
ਨੌ ਵਜੇ ਦੀ ਆ।
ਅੱਛਾ, ਇਹਨਾਂ ਕਮਰਿਆਂ ਦੇ ਅੰਦਰ ਹੀ ਸੌਂਦੇ ਸੀ ਫਿਰ ਤੁਸੀਂ?
ਸਾਢੇ ਕੁ ਨੌ ਵਜੇ ਦੀ। ਹਾਂਜੀ ਹਾਂਜੀ, ਅੰਦਰ ਹੀ ਸੁੱਤੇ ਸੀਗੇ, ਚਾਹ ਹੀ ਪੀਂਦੇ ਸੀਗੇ, ਅੰਦਰ ਹੀ ਸੀ।
ਅੰਦਰ ਹੀ ਸੁੱਤੇ, ਅੰਦਰ ਹੀ ਮਤਲਬ ਸਾਰਾ ਕੁਝ ਬਣਿਆ।
ਹਾਂਜੀ, ਸਰਬਜੀਤ ਮੈਡਮ ਆ, ਕੌਣ ਆ ਡੀਸੀ ਮੈਨੂੰ ਨਹੀਂ ਪਤਾ ਸਾਰੇ ਨਾ। ਉਹ
ਹੂੰ।
ਜਿਹੜੀ ਸ਼ਾਮ ਨੂੰ ਆਏ ਸੀ
ਫਿਰ ਰਾਤ ਨੂੰ ਸਾਢੇ ਅੱਠ ਨੌ ਵਜੇ ਘਰੇ ਆਏ ਆ ਜੀ।
ਗੱਡੀ ਥਾਰ।
ਹਨੇਰਾ ਹੋਇਆ।
ਫਿਰ ਉਹਨਾਂ ਨੇ ਆ ਕੇ ਇੱਥੇ ਸਾਰਾ ਕੀਤਾ, ਉਹ ਫਿਰ ਉਹਨਾਂ ਨੇ ਫਾਈਲ ਫੁੱਲ ਬਣਾਈ ਆ, ਇਹ ਵੀ ਚਾਰ ਪੰਜ ਮਹੀਨੇ ਹੋ ਗਏ ਹੁਣ। ਫਿਰ ਉਸ ਤੋਂ ਬਾਅਦ 'ਚ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਹੂੰ। ਅੱਛਾ, ਵੀ ਹਜੇ ਤੱਕ ਤੁਸੀਂ ਉਡੀਕ 'ਚ ਬੈਠੇ ਹੋ ਵੀ ਕੋਈ ਸਰਕਾਰ ਵੱਲੋਂ ਸਹਾਇਤਾ ਮਿਲੂਗੀ।
ਨਹੀਂ ਜੀ, ਉਡੀਕ 'ਚ ਬੈਠੇ ਵੀ ਕੋਈ। ਹਾਂਜੀ,
ਉੱਦਾਂ ਤੁਹਾਡੀ ਸਮਰੱਥਾ ਨਹੀਂ ਹੈਗੀ ਕੁਝ ਬਣਾਉਣ ਦੀ?
ਨਹੀਂ ਹੈਗੀ ਸਰ, ਹੁੰਦੀ ਤਾਂ ਆਪਾਂ ਇੰਨਾ ਕਹਿਣ ਵਾਲਾ ਬੰਦਾ ਹੀ ਨਹੀਂ ਸੀ ਮੈਂ।
ਹੂੰ
ਹਾਂਜੀ, ਇੰਨਾ ਮੈਂ ਕਹਿਣ ਵਾਲਾ ਬੰਦਾ ਹੀ ਨਹੀਂ ਸੀਗਾ।
ਹੂੰ ਹੂੰ
ਮਜਬੂਰੀ ਆ ਵੀ ਤਰਲੇ ਕਰ ਰਹੇ ਵੀ ਚਲੋ।
ਇੱਕ ਤਾਂ ਮਕਾਨ ਡਿੱਗਿਆ ਤੇ ਸਰਕਾਰੀ ਗੋਦਾਮ ਦੇ ਵਿੱਚ ਰਹਿ ਰਿਹਾ।
ਹੂੰ। ਅੱਛਾ।
ਦੂਜਾ ਇਹਨੂੰ ਜਿਹੜੇ ਸਰਕਾਰ ਵੱਲੋਂ ਦਾਣੇ ਮਿਲਦੇ ਸੀ ਨਾ, ਦਾਣੇ ਮਿਲਦੇ ਆਹ ਡੀਪੂ ਦੀ ਕਣਕ, ਇਹਨੂੰ ਉਹ ਵੀ ਨਹੀਂ ਮਿਲਦੀ।
ਹੂੰ ਹੂੰ। ਅੱਛਾ, ਪਹਿਲਾਂ ਮਿਲਦੇ ਸੀ?
ਨਹੀਂ,
ਨਾ, ਇਹਨੂੰ ਮਿਲਦੀ ਨਹੀਂ
ਨਹੀਂ, ਅੱਜ ਤੱਕ ਨਹੀਂ ਜੀ,
ਮੈਨੂੰ
ਮਤਲਬ।
ਬਿਆਲੀ ਸਾਲ ਦੀ ਉਮਰ ਹੋ ਗਈ,
ਇਹਨਾਂ ਇਹਦਾ
ਸ਼ੁਰੂ ਤੋਂ ਕਾਰਡ ਨਹੀਂ
ਕਦੇ ਕੁਛ ਨਹੀਂ ਜੀ।
ਸ਼ੁਰੂ ਤੋਂ ਹੀ, ਹਾਂਜੀ,
ਬਣਿਆ ਕੋਈ ਇਹਨਾਂ ਦਾ?
ਕਾਟ ਬਣਾਉਂਦੇ ਤੇ ਰਹਿਣ।
ਬਣਿਆ ਹੀ ਨਹੀਂ ਕਾਰਡ।
ਹੂੰ।
ਤੁਹਾਨੂੰ ਮਿਲਦੀ ਹੈ ਜੀ ਕਣਕ?
ਹਾਂਜੀ, ਮੈਨੂੰ ਮਿਲਦੀ ਆ,
ਸਾਨੂੰ
ਤੁਹਾਡਾ ਕਾਰਡ?
ਤੁਹਾਨੂੰ ਮਿਲਦੀ ਆ, ਯਾਨੀ ਇਹਨਾਂ ਨੂੰ ਨਹੀਂ ਮਿਲਦੀ।
ਮਿਲਦੀ ਨਹੀਂ, ਸਾਨੂੰ ਮਿਲਦੀ, ਇਹਨਾਂ ਨੂੰ ਨਹੀਂ ਮਿਲਦੀ।
ਹਾਂਜੀ, ਇਹਨੂੰ ਇਹਨੂੰ ਇਕੱਲੇ ਨੂੰ ਨਹੀਂ ਮਿਲਦੀ।
ਉਹ ਕਾਰਡ।
ਮੈਨੂੰ ਕੁਛ ਨਹੀਂ ਬਈ।
ਬਣਾਇਆ ਜਾਵੇ ਕੋਈ, ਸਾਨੂੰ ਜਗ੍ਹਾ ਹੈਗੀ ਆ,
ਜਗ੍ਹਾ ਮੇਰੇ ਕੋਲ ਹੈਗੀ ਹੈ ਜੀ, ਵੀ ਚਲੋ ਵੀ
ਹੂੰ।
ਕੋਈ ਸਹੂਲਤ ਮਿਲੇ ਸਾਨੂੰ ਜਿਹੜਾ ਅਸੀਂ ਕਮਰਾ ਬਣਾ ਕੇ ਬਹਿ ਸਕੀਏ।
ਕੁਛ
ਵੀ ਮਕਾਨ ਬਣਾਉਣ ਦੀ ਜਿਹੜੀ ਆ
ਹਾਂਜੀ,
ਆਹ ਬਣਾਉਣ ਵਾਸਤੇ ਵੀ ਕੋਈ।
ਸਹਾਇਤਾ ਕੀਤੀ ਜਾਵੇ ਤੁਹਾਡੀ।
ਹਾਂਜੀ,
ਸਹਾਇਤਾ ਕੀਤੀ ਜਾਵੇ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਇੱਦਾਂ ਹੀ ਕਹਿ ਰਹੀ ਸੀ ਵੀ ਅਗਸਤ ਨੂੰ ਡਿੱਗਿਆ, ਇਕੱਤੀ ਅਗਸਤ ਨੂੰ, ਵੀ ਸਾਨੂੰ ਸਹਾਇਤਾ ਮਿਲਣੀ ਚਾਹੀਦੀ ਹੈਗੀ।
ਹੂੰ ਹੂੰ।
ਵੀ ਅੱਜ ਤੱਕ ਕੋਈ ਸਰਕਾਰੀ ਸਹਾਇਤਾ ਨਹੀਂ, ਸਾਨੂੰ ਕੋਈ ਸਹਾਇਤਾ ਨਹੀਂ ਸਰਕਾਰੀ।
ਕੋਈ ਸਹਾਇਤਾ, ਸਰਕਾਰੀ ਸਹਾਇਤਾ ਨਹੀਂ ਮਿਲੀ ਹੈਗੀ।
ਰਹਿ ਕਿੱਥੇ ਰਹੇ ਹੋ ਹੁਣ? ਸਮਾਨ ਇਸ ਵਕਤ ਕਿੱਥੇ ਤੁਹਾਡਾ?
ਅਸੀਂ ਸਟੋਰ 'ਚ ਰਹਿ ਰਹੇ ਹਾਂਗੇ।
ਸਟੋਰ 'ਚ ਰਹਿ ਰਹੇ, ਸੁਸਾਇਟੀ 'ਚ ਰਹੇ।
ਕਾਹਦਾ?
ਇਸੇ ਕਮਰੇ ਦੇ ਵਿੱਚ ਹੀ ਸਰ, ਇਸੇ ਕਮਰੇ ਦੇ ਵਿੱਚ ਸੀ, ਇੱਥੇ ਸੁੱਤੇ ਸੀ।
ਹੂੰ
ਇੱਥੇ ਆ ਗਾਡਰ ਨਾ ਜਿਵੇਂ ਪਾਣੀ ਆਉਣ ਲੱਗ ਗਿਆ ਜੀ।
ਹੂੰ ਹੂੰ
ਇਹ ਘਰ ਵਾਲੇ ਤੇ ਬੱਚਾ ਹੀ ਮੇਰਾ, ਉਹ ਪਾਣੀ ਦੇ ਬਾਲਟੀਆਂ ਲਾਉਣ ਲੱਗ ਗਿਆ ਥੱਲੇ ਵੀ ਚਿੱਕੜ ਹੋਊਗਾ।
ਹੂੰ।
ਅਤੇ ਮੈਂ ਚਾਹ ਪੀਂਦੇ ਪੀਂਦੇ ਨੇ ਦੇਖਿਆ ਅਤੇ ਉਦੋਂ ਤਾਂ ਸਾਰਾ ਥੱਲੇ ਹੀ ਆ ਰਿਹਾ। ਮੈਂ ਖਿੱਚ ਕੇ ਬਾਹਰ ਲੈ ਗਿਆ, ਉਦੋਂ ਸਾਰਾ ਮਕਾਨ ਹੀ ਥੱਲੇ ਡਿੱਗ ਗਿਆ ਜੀ ਸਰ।
ਅੱਛਾ, ਇੱਧਰ ਇਸ ਕਮਰੇ ਦੇ ਵਿੱਚ ਵੀ ਰਿਹਾਇਸ਼ ਸੀ?
ਹਾਂਜੀ, ਇਹ ਵੀ ਸ਼
ਹਾਂਜੀ, ਇੱਥੇ ਰਸੋਈ ਸੀਗੀ, ਇੱਥੇ ਰਸੋਈ ਸੀ ਇੱਥੇ।
ਇੱਥੇ ਰਸੋਈ ਸੀ ਸਰ, ਇੱਥੇ ਸਾਡੇ ਰੋਟੀ ਪਾਣੀ ਸਾਰਾ ਇੱਥੇ ਸੀ, ਭਾਂਡਾ ਟਿੰਡਾ ਪੇਟੀ ਵਗੈਰਾ ਇੱਥੇ ਹੀ ਸੀ ਸਾਰਾ ਕੁਛ।
ਅੱਛਾ, ਇੱਧਰ ਖਾਣਾ ਖੁਣਾ ਤੁਸੀਂ ਇੱਥੇ ਹੀ ਤਿਆਰ ਕਰਦੇ?
ਰੋਟੀ ਸਬਜ਼ੀ। ਹਾਂਜੀ।
ਹਾਂ, ਇੱਥੇ ਸੀ ਸਾਰਾ ਕੁਛ।
ਹੂੰ।
ਹਾਂਜੀ, ਇੱਥੇ
ਹੂੰ, ਇੱਥੇ ਹੀ ਬਣਾਉਂਦੇ ਸੀਗੇ।
ਤੇ ਬੱਚੇ?
ਮੁੰਡਾ ਜੀ ਇੱਕ, ਉਹ ਵੀ ਇੱਥੇ ਹੀ ਸੀਗਾ, ਉਹ ਤਾਂ ਬਸ ਖਿੱਚ ਕੇ ਬਾਹਰ ਹੀ ਲੈ ਗਿਆ। ਮੈਂ ਦੇਖਿਆ ਗਾਡਰ ਥੱਲੇ ਆ ਰਿਹਾ ਵਿੱਚੋਂ ਅਤੇ ਪਤਾ ਲਿਆ ਪੌੜੀਆਂ ਜਿਹੀਆਂ ਕੋਲ ਗਿਆ ਮੈਂ, ਇਹਨਾਂ ਦਾ ਸਾਰਾ ਥੱਲੇ ਆ ਗਿਆ ਜੀ।
ਹੂੰ ਹੂੰ ਹੂੰ। ਅੱਛਾ, ਇਹ ਛੱਤ ਜਿਹੜੀ ਕਾਫੀ ਸਾਲ ਪੁਰਾਣੀ ਪਾਈ ਹੋਈ ਆ, ਤੁਹਾਡੇ ਆਪਣੇ ਹੀ ਬਣਾਏ ਹੋਏ ਆ ਮਕਾਨ ਇਹ?
ਹਾਂਜੀ। ਹਾਂਜੀ, ਇਹਨੂੰ ਹਾਂਜੀ ਆਪਣੇ ਬਣਾਇਆ, ਆਪਣੇ ਹੱਥੀਂ ਬਣਾਇਆ ਇਹਨੂੰ। ਮੰਨ ਲਓ ਤੁਸੀਂ ਮੇਰੀ, ਮੈਂ ਛੋਟਾ ਜਿਹਾ ਹੈਗਾ, ਮੈਨੂੰ ਸੁਰਤ ਹੈ ਜੀ।
ਹੂੰ
ਮੰਨ ਲਓ ਬਿਆਲੀ ਕੁ ਸਾਲ ਦੀ ਮੇਰੀ ਉਮਰ ਹੋ ਗਈ ਹੈ, ਮੈਨੂੰ ਸੁਰਤ ਹੈ ਵੀ ਮੈਂ ਇੱਟਾਂ ਮੈਂ ਹੀ ਫੜਾ ਰਿਹਾ ਉਸ ਟਾਈਮ ਇਸ ਦੀਆਂ। ਮਤਲਬ ਬਿਆਲੀ ਤਰਤਾਲੀ ਪੰਤਾਲੀ ਸਾਲ ਲਾ ਲਓ ਤੁਸੀਂ ਹੋਏ ਇਹਨੂੰ
ਹੂੰ
ਪੰਤਾਲੀ ਸਾਲ ਹੋ ਜੀ।
ਬਣੇ ਨੂੰ ਜੀ।
ਕੋਈ ਸਹਾਇਤਾ ਨਹੀਂ ਹੈਗੀ।
ਕੋਈ ਪੁੱਛਣ ਵੀ ਨਹੀਂ ਆਇਆ ਜੀ।
ਹੂੰ
ਨਹੀਂ ਜੀ, ਕੋਈ ਪੁੱਛਣ ਵੀ ਨਹੀਂ ਆਇਆ। ਸਰਬਜੀਤ ਮੈਡਮ ਆ ਪਾਤੜਾਂ ਤੋਂ, ਉੱਦਣ ਉਹ ਆਏ ਸੀਗੇ, ਵੀਡੀਓ ਪਾਈ ਸੀ ਹਫ਼ਤੇ ਬਾਅਦ ਜਦੋਂ ਡਿੱਗਿਆ।
ਹੂੰ।
ਉਹ ਆਏ ਸੀ, ਚਲੋ ਫਾਰਮ ਫੂਰਮ ਭਰੇ, ਪਰ ਉਸ ਤੋਂ ਬਾਅਦ 'ਚ ਵੀ ਕਿਸੇ ਨੇ ਨਹੀਂ ਪੁੱਛਿਆ ਹੈਗਾ।
ਵੀ ਸਾਰੀਆਂ ਸਰਕਾ ਜਿਹੜੀਆਂ ਸਰਕਾਰੀ ਸਹੂਲਤਾਂ ਆਪਣੇ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ, ਗਰੀਬ ਵਰਗ ਦੇ ਹਰ ਇੱਕ ਇਨਸਾਨ ਨੂੰ ਜਿਹੜੀਆਂ ਮਿਲ ਰਹੀਆਂ ਸਰਕਾਰ ਵੱਲੋਂ, ਉਹਦੇ ਤੋਂ ਵਾਂਝੇ ਹੋ ਤੁਸੀਂ ਹੁਣ?
ਉਹ ਨਹੀਂ ਮਿਲੀ।
ਹਾਂਜੀ, ਬਿਲਕੁਲ ਵਾਂਝੇ ਸਰ, ਕੋਈ ਸਰਕੂ ਸਹੂਲਤ ਨਹੀਂ ਹੈਗੀ ਸਾਨੂੰ ਜੀ।
ਹੂੰ।
ਡਿੱਗਣ ਤੋਂ ਬਾਅਦ 'ਚ ਵੀ ਸਹੂਲਤ ਨਹੀਂ, ਪਹਿਲਾਂ ਤਾਂ ਮਿਲਣੀ ਕਿਸੇ, ਹੁਣ ਵੀ ਨਹੀਂ ਕੋਈ ਪੁੱਛਣ ਆਇਆ ਜੀ।
ਤੁਸੀਂ ਪਿੰਡ ਦੇ ਵਿੱਚ ਜਦੋਂ ਹਰ ਮਹੀਨੇ ਸਰਕਾਰ ਵੱਲੋਂ ਰਾਸ਼ਨ ਦਿੱਤਾ ਜਾਂਦਾ ਹਨ, ਹੋਰ ਪਰਿਵਾਰਾਂ ਨੂੰ ਰਾਸ਼ਨ ਮਿਲਦਾ, ਤੁਹਾਨੂੰ ਨਹੀਂ ਮਿਲਦਾ?
ਹਾਂਜੀ। ਹੂੰ, ਸਾਨੂੰ ਨਹੀਂ ਮਿਲਦਾ, ਸਾਡਾ ਰਾਸ਼ਨ ਕਾਰਡ ਵੀ ਨਹੀਂ ਬਣਿਆ ਹੈਗਾ।
ਤੇ ਤੁਸੀਂ ਕਦੇ ਕਿਸੇ ਨੂੰ ਕਿਹਾ ਇਹਦੇ ਬਾਰੇ ਵੀ ਸਾਨੂੰ ਰਾਸ਼ਨ ਨਹੀਂ ਮਿਲਦਾ, ਵੀ ਕਾਰਡ ਬਣਨੇ ਚਾਹੀਦੇ ਸਾਡੇ?
ਹਾਂਜੀ, ਇੱਥੇ ਸਟੋਰ 'ਚ ਹੈਗਾ, ਉਹਨੂੰ ਕਿਹਾ ਸੀਗਾ ਸਰਪੰਚ, ਉਹਨਾਂ ਨੂੰ ਦਿੱਤੇ ਨੇਗੇ, ਬਣੇ ਨਹੀਂ ਹੈਗੇ।
ਸਰਪੰਚ ਨੂੰ ਵੀ ਫਾਰਮ ਦਿੱਤੇ ਭਰ ਕੇ, ਪਰ ਨਹੀਂ ਬਣੇ ਜੀ।
ਵੀ ਬਣਿਆ ਨਹੀਂ ਅਜੇ ਤੱਕ?
ਹਾਂਜੀ, ਬਣਿਆ ਨਹੀਂ ਹੈਗਾ।
ਨਹੀਂ ਬਣੇ।
ਹੂੰ।
ਪਰਿਵਾਰ ਗਰੀਬੀ ਰੇਖਾ ਦੇ ਵਿੱਚ ਰਹਿ ਰਿਹਾ, ਬਹੁਤ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਇੱਧਰ ਬਜ਼ੁਰਗਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ, ਤੁਸੀਂ ਇਸੇ ਮਕਾਨ ਦੇ ਵਿੱਚ ਇੱਥੇ ਹੀ ਰਹਿੰਦੇ ਸੀ ਅੰਦਰ?
ਹਾਂਜੀ, ਇੱਥੇ ਰਹਿੰਦੇ ਸੀ ਅਸੀਂ।
ਹਾਂਜੀ, ਇੱਥੇ ਸੀਗਾ ਸਾਡਾ ਮੰਜਾ।
ਹੂੰ
ਜਦੋਂ ਸਵੇਰੇ ਬਾਹਰ ਗਏ, ਸਵੇਰੇ ਹੋਣਾ ਸੱਤ ਕੁ ਦਾ ਟਾਈਮ ਸੀਗਾ ਜਿਸ ਟਾਈਮ ਇਹ ਮਕਾਨ ਡਿੱਗਿਆ।
ਸਵੇਰੇ ਉੱਠ ਕੇ ਜਦੋਂ ਚਾਹ ਚੂਹ ਪੀਂਦੇ ਮਤਲਬ।
ਹੂੰ
ਇਹ ਸ਼ੁਕਰ ਆ ਵੀ ਬਚਾਅ ਤਾਂ ਹੋਇਆ ਸਰ। ਇਹ ਕੋਈ ਬਾਥਰੂਮ ਗਿਆ, ਕੋਈ ਨਹਾ ਰਿਹਾ, ਕੋਈ ਕੁਛ ਕਰ ਰਿਹਾ।
ਹੂੰ
ਅਤੇ ਇਹ ਜਿਹੜਾ ਮੇਰਾ ਚੁੱਲ੍ਹਾ ਸੀ ਨਾ, ਇਹ ਤਾਂ ਬਾਹਰ ਸੀਗਾ, ਮੈਂ ਚਾਹ ਬਣਾਉਣ ਡਈ ਹਾਂ ਅਤੇ ਮੀਂਹ ਰਾਤ ਦਾ ਹੀ ਪੈ ਰਿਹਾ ਸੀਗਾ, ਬਹੁਤ ਜ਼ੋਰ ਦਾ ਮੀਂਹ ਸੀਗਾ ਅਤੇ ਆਹ ਸਾਰਾ ਪਾਣੀ ਪਾਣੀ ਹੋਇਆ ਪਿਆ ਸੀਗਾ।
ਹੂੰ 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 ਠੀਕ ਹੈ।
ਜਦੋਂ ਚਾਹ ਬਣਾਈ ਤਾਂ ਇੱਕਦਮ ਹੀ ਪਿਛਲਾ ਜਿਹੜਾ ਜਿੱਥੇ ਤੁਸੀਂ ਹੁਣ ਗ ਗਏ ਆ, ਇਹ ਜਾ ਪਈ ਛੱਤ।
ਹੂੰ ਠੀਕ ਹੈ।
ਇਹ ਗਈ, ਉਹ ਮਸਾਂ ਹੀ ਮੇਰੀ ਵੱਡੀ ਨੂੰਹ ਮਸਾਂ ਹੀ ਬਚੀ ਆ।
ਹੂੰ
ਅਤੇ ਇਹਨਾਂ ਨੂੰ ਮੈਂ ਇਹਨੂੰ ਵੇਖਣ ਗਈ ਤਾਂ ਇਹ ਚਲੇ ਗਿਆ, ਆਹ ਸਾਰਾ ਸਮਾਨ ਵਿੱਚ ਆ ਗਿਆ।
ਹੂੰ
ਟੁੱਟਾ ਭੱਜਾ ਹੀ ਅਸੀਂ ਕੱਢ ਕੇ ਰੱਖਿਆ ਹੋਇਆ, ਸਮਾਨ ਵੀ ਨਹੀਂ ਬਚਿਆ।
ਹੂੰ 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 ਠੀਕ ਹੈ। ਤੁਸੀਂ ਫਿਰ ਇੱਥੇ ਕਮਰੇ ਦੇ ਵਿੱਚ ਨਹੀਂ ਸੀਗੇ ਉਸ ਵਕਤ?
ਉਦੋਂ ਅਸੀਂ ਉੱਠ ਕੇ ਚਾਹ ਪਾਣੀ ਦਾ ਟਾਈਮ ਸੀ, ਬਾਹਰ ਗਏ ਹੋਏ ਸੀ, ਮਤਲਬ
ਬਾਹਰ ਗਏ ਹੋਏ ਸੀ।
ਹੂੰ ਠੀਕ ਹੈ।
ਉੱਠੇ ਸੀਗੇ ਅਤੇ ਇਸ ਕਰਕੇ ਬਚਾਅ ਹੋ ਗਿਆ। ਜੇ ਅੰਦਰ ਸੁੱਤੇ ਹੁੰਦੇ ਤਾਂ ਸੁੱਤੇ ਹੀ ਰਹਿ ਜਾਣਾ ਸੀ, ਅਤੇ ਡਿੱਗ ਜਾਣਾ ਸੀ ਛੱਤ।
ਹੂੰ ਜਾਨੀ ਨੁਕਸਾਨ ਹੋ ਸਕਦਾ ਸੀ।
ਹਾਂਜੀ, ਸ਼ੁਕਰ ਆ ਵਾਹਿਗੁਰੂ ਦਾ, ਉਹਨੇ ਹੱਥ ਦੇ ਕੇ ਰੱਖਿਆ।
ਹਾਂ, ਅਤੇ ਹੁਣ ਇਹ ਕਾਰਨ ਆ ਕਿ ਸਾਨੂੰ ਪਿਲਸਣ ਪਿਲਸਣ ਮਿਲਦੀ ਆ, ਉਹਦੇ ਨਾਲ ਟਾਈਮ ਪਾਸ ਕਰਦੇ ਹਾਂ।
ਹੂੰ ਹੂੰ
ਬਾਕੀ ਸਾਡੇ ਕੋਲ ਜਾਇਦਾਦ ਹੋਰ ਕੋਈ ਵੀ ਕਮਾਈ ਨਹੀਂ ਹੈਗੀ। ਅਤੇ ਜੇ ਸਰਕਾਰ ਦਊਗੀ ਤਾਂ ਮਕਾਨ ਸਾਡੇ ਬਣਨਗੇ, ਜੇ ਸਰਕਾਰ ਨਾ ਦਊਗੀ ਸਾਡੇ ਮਕਾਨ ਇੱਦਾਂ ਹੀ ਰਹਿਣੇ,
ਬਿਲਕੁਲ। ਹੂੰ
ਮਕਾਨ ਹੀ ਨਹੀਂ ਬਣਨੇ ਸਰ, ਕਿੱਥੋਂ
ਸਾਡੇ ਕੋਲ ਨਹੀਂ ਬਣਨੇ।
ਹੂੰ
ਬਣਾਵਾਂਗੇ, ਕਿੱਥੋਂ?
ਸਾਡੇ ਕੋਲ ਕਿਉਂਕਿ ਕੋਈ ਆਮਦਨ ਨਹੀਂ ਹੈ।
ਮਸਾਂ ਹੀ ਰੋਟੀ ਮਸਾਂ ਹੀ ਸਾਡੀ ਚੱਲਦੀ ਹੈ ਇਸ ਟਾਈਮ, ਬਹੁਤ ਮੁਸ਼ਕਲ ਨਾਲ।
ਅੱਛਾ ਜੀ। ਇਹਨਾਂ ਦੇ ਘਰ ਤੋਂ ਥੋੜ੍ਹੀ ਦੂਰੀ ਦੇ ਵਿੱਚ ਜਿਹੜਾ ਸਰਕਾਰੀ ਬਿਲਡਿੰਗ ਬਣੀ ਹੋਈ ਆ, ਇੱਥੇ ਸਰਕਾਰੀ ਰਾਸ਼ਨ ਦਾ ਡਿਪੂ ਵੀ ਹੈ। ਤਾਂ ਜਿਹੜੇ ਕੋਆਪਰੇਟਿਵ ਸੁਸਾਇਟੀ ਦੇ ਜਿਹੜੇ ਐਗਰੀਕਲਚਰ ਦੇ ਜਿਹੜੇ ਸੰਦ ਆ, ਉਹ ਵੀ ਤੁਹਾਡੇ ਦਿਖਾਈ ਦੇ ਰਹੇ ਆ, ਇੱਥੇ ਪਏ ਆ। ਇਸ ਬਿਲਡਿੰਗ ਦੇ ਵਿੱਚ ਆ ਜਿਹੜਾ ਇਸ ਵਕਤ ਪਰਿਵਾਰ ਆ ਜਿਹੜਾ ਉਹ ਰਹਿਣ ਵਾਸਤੇ ਮਜਬੂਰ ਹੋਇਆ ਪਿਆ ਆ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਬੋਰਡ ਲੱਗਿਆ ਹੋਇਆ ਸਸਤੇ ਰਾਸ਼ਨ ਦਾ ਸਰਕਾਰੀ ਡਿਪੂ। ਤਾਂ ਪਰਿਵਾਰ ਆ ਜਿਹੜਾ ਇੱਥੇ ਹੁਣ ਉਸ ਦਿਨ ਤੋਂ ਲੈ ਕੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ, ਅੰਦਰ ਦਿਖਾਉਂਦੇ ਹਾਂ। ਇੱਥੇ ਪਰਿਵਾਰ ਨੇ ਉਸ ਦਿਨ ਤੋਂ ਕਹਿ ਕੇ ਜਿਹੜਾ ਇੱਥੇ ਆ ਕਮਰਾ ਖਾਲੀ ਕਰਵਾਇਆ ਸੀਗਾ। ਇਸ ਕਮਰੇ ਦੇ ਵਿੱਚ ਆਪਣਾ ਸਮਾਨ ਰੱਖ ਕੇ ਆ ਜਿਹੜਾ ਉਹ ਉੱਦਣ ਦਾ ਰਹਿਣ ਬਸੇਰਾ ਜਿਹੜਾ ਇੱਥੇ ਬਣਾਇਆ ਹੋਇਆ। ਇੱਥੇ ਹੀ ਪਰਿਵਾਰ ਆਪਣਾ ਜਿਹੜਾ ਬੱਚਿਆਂ ਸਮੇਤ ਗੁਜ਼ਾਰਾ ਕਰ ਰਿਹਾ ਹੈ। ਹਾਲਾਂਕਿ ਹਜੇ ਤੱਕ ਤਿੰਨ ਮਹੀਨੇ ਬੀਤਣ ਦੇ ਬਾਵਜੂਦ ਜਿਹੜਾ ਸਰਕਾਰ ਵੱਲੋਂ ਇਹਨਾਂ ਦੀ ਜਿਹੜੀ ਆ ਸਹਾਇਤਾ ਜਿਹੜੀ ਆ ਹਾਲੇ ਤੱਕ ਉਹ ਨਹੀਂ ਕੀਤੀ ਗਈ। ਪਰਿਵਾਰ ਇੱਥੇ ਰਹਿਣ ਵਾਸਤੇ ਆ ਜਿਹੜਾ ਹਜੇ ਮਜਬੂਰ ਹੈ। ਅਸੀਂ ਆਪਣੇ ਤੌਰ 'ਤੇ ਵੀ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਅਜਿਹੇ ਪਰਿਵਾਰਾਂ ਦੀ ਜਿਹੜੀ ਹੈ ਉਹ ਬਾਂਹ ਫੜਨੀ ਚਾਹੀਦੀ ਆ, ਉਹਨਾਂ ਦਾ ਜਿਹੜਾ ਅ, ਸਿਰ ਢੱਕਣ ਵਾਸਤੇ ਹੈ ਅ, ਜਿਹੜੀ ਸਹਾਇਤਾ ਕੀਤੀ ਜਾਵੇ। ਇੱਥੇ ਹੀ ਫਿਰ ਉਸ ਉਸ ਦਿਨ ਤੋਂ ਲੈ ਕੇ ਤੁਸੀਂ ਆਪਣਾ ਸਮਾਨ ਰੱਖਿਆ ਹੋਇਆ?
ਹਾਂਜੀ, ਇੱਥੇ ਰੱਖਿਆ ਸਰ।
ਹੂੰ
ਪੰ ਇੱਥੇ ਨਾ ਸਰ ਦਵਾਈਆਂ ਪਈਆਂ ਸੀ, ਸੁਸਾਇਟੀ ਹੈ, ਖਾਦ ਦਵਾਈਆਂ ਸਾਰਾ ਕੁਛ।
ਹੂੰ
ਮਤਲਬ ਇੱਥੇ ਇੰਨਾ ਹੀ ਸਮੈਲ ਸੀ, ਪੰਦਰਾਂ ਦਿਨ ਦਾ ਹੀ ਸੌਂ ਕੇ ਨਹੀਂ ਦੇਖਿਆ, ਸਮੈਲ ਆਉਂਦੀ ਸਾਰੇ ਪਾਸੇ, ਪਰ ਮਜਬੂਰੀ ਸੀ, ਰਹਿਣਾ ਪੈ ਰਿਹਾ ਸਾਨੂੰ।
ਅੱਛਾ।
ਪੰਦਰਾਂ ਦਿਨ ਦਾ ਹੀ ਸੌਂ ਕੇ ਨਹੀਂ ਦੇਖਿਆ ਜੀ, ਇਹ ਕਦੇ ਬਾਹਰ ਨਿਕਲ ਜਾਏ, ਮਤਲਬ ਸਮੈਲ ਹੀ ਇੰਨੀ ਗੰਦੀ ਆ ਰਹੀ ਇੱਥੇ।
ਹੂੰ
ਇਹ ਸੁਸਾਇਟੀ ਆ, ਮਤਲਬ ਖਾਦ ਦਵਾਈਆਂ ਪੁਰਾਣੀਆਂ ਡੇਟ ਲੱਗੀ, ਕੁਛ ਵੀ ਸਾਨੂੰ ਨਹੀਂ ਪਤਾ ਹੈਗਾ ਜੀ। ਸਮੈਲ ਹੀ ਕੋਈ ਡੇਲੀ ਫਰਸ਼ ਦੋ ਵਾਰੀ ਤਾਂ ਫਰਸ਼ ਧੋਂਦੇ ਰਹੇ ਹਾਂ ਅਸੀਂ ਪੰਦਰਾਂ ਦਿਨ ਬਾਅਦ ਬਸ।
ਹੂੰ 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 ਤੁਹਾਨੂੰ ਉਦਣ ਤੋਂ ਇੱਥੇ ਸਮਾਨ ਰੱਖਣਾ ਪੈ ਗਿਆ ਤੇ ਤੁਸੀਂ ਆਪਣਾ ਰੋਟੀ ਪਾਣੀ ਵੀ ਫਿਰ ਇੱਥੇ ਹੀ ਤਿਆਰ ਕਰ ਰਹੇ ਹੋ ਸਾਰਾ ਕੁਛ ਉਦੋਂ ਹੈਂ?
ਹਾਂਜੀ, ਇੱਥੇ ਹੀ ਰੱਖਿਆ। ਇੱਥੇ ਹੀ ਬਣਾਉਂਦੇ ਹਾਂ, ਇੱਥੇ ਹੀ ਤਿਆਰ ਕਰ ਦਿਆਂਗੇ, ਇੱਥੇ ਹੀ ਤਿਆਰ ਕਰਦੇ ਹਾਂ ਅਸੀਂ।
ਸਮਾਨ ਤਾਂ ਸਾਡਾ ਸਾਰਾ ਟੁੱਟ ਗਿਆ ਹੈਗਾ ਜੀ।
ਦਿੱਕਤਾਂ ਆਈਆਂ ਇੱਧਰ ਆਉਣ ਨਾਲ ਤੁਹਾਨੂੰ ਆਪਣਾ ਘਰ ਛੱਡ ਕੇ ਇੱਧਰ ਆਉਣਾ ਪੈ ਗਿਆ?
ਆਈਆਂ ਨੇ ਦਿੱਕਤਾਂ ਵੀ ਬਹੁਤ ਆਈਆਂ ਨੇਗੀਆਂ, ਬਹੁਤ ਹੀ ਜ਼ਿਆਦਾ ਆਈਆਂ ਨੇ ਦਿੱਕਤਾਂ।
ਹੂੰ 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 ਬੱਚਿਆਂ ਦਾ ਰਹਿਣ ਸਹਿਣ ਇੱਥੇ ਹੀ ਹੈ, ਤੁਸੀਂ ਵੀ ਆਪ ਇੱਥੇ ਹੀ ਰਹਿੰਦੇ ਹੋ?
ਹਾਂਜੀ। ਹਾਂਜੀ, ਸਾਰੇ ਇੱਥੇ ਹੀ ਹਾਂ ਅਸੀਂ, ਇੱਕ ਬੇਟਾ ਗਾ।
ਠੀਕ ਹੈ।
ਹਾਂਜੀ, ਇੱਥੇ ਹੀ ਆ ਰਹਿਣ ਸਹਿਣ।
ਅੱਛਾ, ਇੱਥੇ ਫਿਰ ਸਾਫ਼ ਸਫਾਈ ਤੁਸੀਂ ਖੁਦ ਹੀ ਕੀਤੀ ਆ ਕੇ ਜਦੋਂ ਇਹਨੂੰ?
ਹਾਂਜੀ। ਅਸੀਂ ਖੁਦ ਹੀ ਕੀਤੀ ਹੈਗੀ।
ਹੂੰ
ਬਹੁਤ ਗੰਦ ਸੀ ਇੱਥੇ, ਖਾਦ ਵਗੈਰਾ ਦਾ ਬੜਾ ਗੰਦ, ਬੜੀ ਮੁਸ਼ਕ ਆ ਰਹੀ ਸੀਗੀ, ਅਸੀਂ ਆਪ ਹੀ ਕੀਤਾ ਸਾਰੀ ਆ ਕੇ।
ਹੂੰ ਹੁਣ ਅ, ਸਮਾਂ ਕਾਫੀ ਲੰਘ ਚੁੱਕਿਆ, ਅ, ਤਿੰਨ ਤਿੰਨ ਚਾਰ ਮਹੀਨਿਆਂ ਦਾ ਸਮਾਂ ਜਿਹੜਾ ਬੀਤ ਗਿਆ, ਤਾਂ ਹੁਣ ਕਿਵੇਂ ਆ, ਕੁਛ ਫਰਕ ਹੈ ਪਹਿਲਾਂ ਨਾਲੋਂ ਕੋਈ ਰਹਿਣ ਦੇ ਵਿੱਚ ਇੱਥੇ?
ਹਾਂ। ਤਿੰਨ ਚਾਰ ਮਹੀਨੇ ਲੰਘ ਗਏ। ਹਾਂਜੀ। ਫਰਕ ਤਾਂ ਕਾਹਦਾ, ਸਾਨੂੰ ਪਾਣੀ ਦੀ ਵੀ ਦਿੱਕਤ ਆ, ਬਾਥਰੂਮ ਵਗੈਰਾ ਦੀ ਵੀ ਦਿੱਕਤ ਆ, ਸਾਰੇ ਕਿਸੇ ਦੀ ਦਿੱਕਤ ਆ ਗਈ।
ਠੀਕ।
ਔਖਾ ਹੀ ਹੈਗਾ ਇੱਥੇ ਤਾਂ।
ਹੂੰ
ਹਾਂਜੀ, ਪਾਣੀ ਵੀ ਅਸੀਂ ਉੱਧਰੋਂ ਭਰਦੇ ਆਂਗੇ।
ਹੂੰ
ਪਾਣੀ ਵੀ ਸ ਕੋਈ ਸਹਾਇਤਾ ਹੈਗੀ, ਕੁਛ ਵੀ ਨਹੀਂ ਹੈਗਾ, ਪਾਣੀ ਦਾ ਪ੍ਰਬੰਧ ਹੀ ਨਹੀਂ ਹੈਗਾ ਕਿ ਆਉਂਦੇ ਆ
ਹੂੰ ਹੂੰ
ਭਰਿਆ ਜੀ ਸਾਰਾ, ਫਲੈਸ਼ਾਂ ਚੋਕ ਹੋ ਰਹੀਆਂ ਸਾਰੀਆਂ, ਜੋ ਹੈਗੀ ਫਲੈਸ਼ ਪਰ ਚੋਕ ਹੋ ਰਹੀ ਹੈ ਜੀ,
ਬਾਥਰੂਮ, ਇੱਧਰ ਬਾਥਰੂਮ ਵੀ ਨਹੀਂ ਹੈਗਾ। ਫਲੈਸ਼ਾਂ ਠੀਕ ਨਹੀਂ ਹੈਗੀਆਂ।
ਹੂੰ ਹੂੰ ਹੂੰ
ਹੂੰ।
ਚੋਕ ਹੋ ਰਹੀ ਹੈ।
ਵੀ ਜਿਹੜੇ ਲੈਟਰਨ ਬਾਥਰੂਮ ਬਣੇ ਹੋਏ ਸੀਗੇ ਇੱਥੇ, ਉਹ ਵੀ ਜਿਹੜੇ ਹੈ ਉਹ ਬੰਦ ਪਏ ਆ। ਇਹਨਾਂ ਨੂੰ ਉਹਨਾਂ ਦੀ ਵੀ ਜਿਹੜੀ ਆ ਬਹੁਤ ਵੱਡੀ ਸਮੱਸਿਆ ਬਣੀ ਹੋਈ ਆ। ਜੇਕਰ ਅਜਿਹੀ ਰਿਪੇਅਰ ਵਗੈਰਾ ਆਪ ਕਰਵਾਉਣ ਦੇ ਸਮਰੱਥ ਹੁੰਦੇ ਤਾਂ ਆਪਣੇ ਮਕਾਨ ਖੁਦ ਖੜ੍ਹੇ ਕਰ ਸਕਦੇ।